ਹੈਲੋ ਜੀ, Sat Shree Akal ਗਾਇਜ਼ ਭੈਣੋ, ਕੀ ਹਾਲ ਚਾਲ ਤੁਹਾਡੇ? ਠੀਕ ਠਾਕ ਹੋ? ਵਧੀਆ ਹੋ? ਤੇ ਅੱਜ ਹੈਗਾ ਸਾਲ ਦਾ ਲਾਸਟ ਦਿਨ ਤੇ ਅਲਵਿਦਾ 2024, ਕੱਲ੍ਹ 2025 ਚੜ੍ਹਨਾ ਹੈ। ਤਾਂ ਬਸ ਤੁਸੀਂ ਤੁਹਾਡੇ ਲਈ ਸਾਰਿਆਂ ਲਈ ਵਾਸਤੇ ਹੈ ਨਾ ਹੈਪੀ ਨਿਊ ਈਅਰ ਵਧੀਆ ਚੜ੍ਹੇ ਤੇ ਵਧੀਆ ਖੁਸ਼ੀਆਂ ਵਾਲਾ ਹੋਵੇ ਹੈ ਨਾ। ਤੇ ਅਸੀਂ ਲਾਈਵ ਆਉਂਦੇ ਹੁੰਦੇ ਹਾਂ 7 ਤੋਂ ਲੈ ਕੇ 8 ਵਜੇ ਤੱਕ ਸ਼ਾਮ ਨੂੰ। ਤੁਸੀਂ ਸਾਰੇ ਜਾਣੇ ਲਾਈਵ ਸਾਡੇ ਆਇਆ ਕਰੋ ਹੈ ਨਾ, ਤੇ ਗੱਲਾਂ ਬਾਤਾਂ ਕਰਿਆ ਕਰੋ, ਨਾਲੇ ਸੁਣਿਆ ਕਰੋ ਤੇ ਵਧੀਆ ਲੱਗਦਾ ਗੱਲਾਂ ਬਾਤਾਂ ਕਰਨਾ ਹੈ ਨਾ। ਤੇ ਸਾਡੇ ਲਾਈਵ ਜ਼ਰੂਰ ਆਇਆ ਕਰੋ। ਤੇ ਸਾਡਾ ਪੱਕਾ ਟਾਈਮ 7 ਵਜੇ ਤੋਂ ਲੈ ਕੇ 8 ਵਜੇ ਤੱਕ। ਜੇ ਸਾਡੇ ਭੈਣ ਭਰਾ ਮਤਲਬ ਜ਼ਿਆਦਾ ਗੱਲਬਾਤ ਸਾਡੇ ਨਾਲ ਕਰਦੇ ਆ, ਸਾਡੀ ਲਾਈਵ ਅੱਗੇ ਚੱਲ ਜਾਂਦੀ ਆ, 8, 8:30 ਤੱਕ ਵੀ ਚੱਲ ਜਾਂਦੀ ਆ। ਤੇ ਬਸ ਗੱਲਬਾਤ ਦੇ ਹਿਸਾਬ ਦੇ ਨਾਲ ਟਾਈਮ ਵੱਧ ਜਾਂਦਾ, ਘੱਟ ਜਾਂਦਾ ਆ। ਤੇ ਜ਼ਰੂਰ ਸਾਡੇ ਲਾਈਵ 'ਚ ਆਇਓ। ਚਲੋ ਜੀ, ਬਲੌਗ ਸਟਾਰਟ ਕਰਦੇ ਹਾਂ। ਹੈਲੋ ਜੀ, Sat Shree Akal ਸਾਰਿਆਂ ਨੂੰ। Sukh vlogs Boparai channel ਤੇ ਤੁਹਾਡਾ ਸਵਾਗਤ ਹੈ ਜੀ। YouTube family, ਕਿੱਦਾਂ ਸਾਰੇ ਠੀਕ ਠਾਕ ਹੋ? ਦੇਸ਼ ਦੇ ਸਾਰਿਆਂ ਨੂੰ Sat Shree Akal ਜੀ। ਕਿੱਦਾਂ ਗਾਇਸ ਭੈਣੋ, ਕੀ ਹਾਲ ਚਾਲ ਤੁਹਾਡੇ? ਵਧੀਆ ਹੋ, ਠੀਕ ਠਾਕ ਹੋ? ਤੇ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਕੱਲਾ ਵੀ ਸਿੱਖਣਾ ਜਾਇਓ। ਤੇ ਦੇਖੋ ਜੀ, ਹੋ ਗਿਆ ਦੁਪਹਿਰ ਦਾ ਟਾਈਮ ਤੇ ਤਕਰੀਬਨ 2 ਵਜੇ ਦਾ ਟਾਈਮ ਹੋ ਗਿਆ। ਤੇ ਅੱਜ ਧੁੱਪ ਨਹੀਂ ਨਿਕਲੀ, ਕੱਲ੍ਹ ਤੇ ਵੈਸੇ ਨਿਕਲ ਗਈ ਸੀ ਦੁਪਹਿਰੇ, ਤਾਂ ਅੱਜ ਧੁੱਪ ਇੱਦਾਂ ਹੀ ਬਸ ਹਵਾ ਚੱਲੀ ਜਾਂਦੀ ਆ ਤੇ ਠੰਡ ਆ। ਤੇ ਠੰਡ ਨੇ ਸਾਰੇ ਆਪਣੇ ਜਿੱਦਾਂ ਕਹਿ ਲਓ ਅੰਦਰ ਅੰਦਰ 'ਚ ਬਿਠਾਏ ਆ, ਰਜਾਈਆਂ 'ਚ ਬਿਠਾਏ ਆ ਤੇ ਕੋਈ ਅੱਗ ਸੇਕੀ ਜਾਂਦਾ। ਚਲੋ ਵਧੀਆ ਗੱਲ ਆ, ਚੁੱਲ੍ਹੇ ਦੀ ਅੱਗ ਸੇਕਣੀ ਚਾਹੀਦੀ ਆ ਤੇ ਠੰਡ ਨਹੀਂ ਲੱਗਦੀ ਹੈਗੀ। ਚੌਂਕੇ ਚੁੱਲ੍ਹੇ ਜ਼ਰੂਰੀ ਘਰ ਹੋਣੇ ਚਾਹੀਦੇ ਹੈ ਨਾ, ਤੇ ਬਹੁਤ ਫਰਕ ਹੁੰਦਾ ਇਸ ਚੀਜ਼ ਦਾ। ਤੇ ਬਹਿ ਕੇ ਕੰਮ ਕਾਰ ਕਰਨੇ ਵੀ ਵਧੀਆ, ਆਪਾਂ ਨੂੰ ਗੋਡਿਆਂ ਨੂੰ ਬਹੁਤੀ ਨਹੀਂ ਪ੍ਰੋਬਲਮ ਆਉਂਦੀ ਹੈਗੀ ਤੇ ਬਹਿ ਕੇ ਸਾਰੇ ਕੰਮ ਹੋ ਜਾਂਦੇ ਆ। ਤੇ ਖੜ੍ਹੇ ਖੜ੍ਹੇ ਜਦੋਂ ਚੌਂਕੇ ਚੁੱਲ੍ਹੇ ਜਦੋਂ ਕੰਮ ਕਰਨੇ ਹੁੰਦੇ ਆ ਤੇ ਬਹੁਤ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਨਾ ਆਪਾਂ ਨੂੰ। ਤੇ ਇਹ ਗੱਲ ਆ। ਤਾਂ ਅੱਜ ਹੋ ਗਈ ਜੀ ਤਰੀਕ, ਜਿੱਦਾਂ ਸਾਡੇ ਕੈਨੇਡਾ ਵਾਲੇ ਭੈਣ ਜੀ ਕਹਿੰਦੇ ਹੁੰਦੇ ਕਿ ਤਰੀਕ ਜ਼ਰੂਰ ਦੱਸਿਆ ਕਰ ਕੁਲਵੀਰ ਹੈ ਨਾ, ਕਿਹੜੀ ਤਰੀਕ ਤੁਸੀਂ ਮਤਲਬ ਵੀਡੀਓ ਪਾਉਂਦੇ ਹੁੰਦੇ ਆ ਨਾ। ਤੇ ਅੱਜ 31 ਦਸੰਬਰ ਜੀ ਤੇ ਸਾਲ ਦਾ ਐਂਡਲਾ ਦਿਨ ਹੈ ਨਾ, ਤੇ ਕੱਲ੍ਹ ਨੂੰ ਨਵਾਂ ਸਾਲ ਹੈਗਾ ਤੇ ਸਾਰਿਆਂ ਲਈ ਵਧੀਆ ਹੀ ਦਿਨ ਚੜ੍ਹੇ ਹੈ ਨਾ, ਸਾਰਿਆਂ ਲਈ ਵਧੀਆ ਸੁੱਖ ਦਾ ਸਾਲ ਆਵੇ। ਤੇ ਖੈਰ ਜੋ ਪਰਮਾਤਮਾ ਨੇ ਕਰਨਾ ਹੁੰਦਾ ਉਹ ਤਾਂ ਚਲੋ ਹੋ ਕੇ ਰਹਿੰਦਾ ਨਾ। ਤੇ ਇੱਦਾਂ ਆ। ਤੇ 2024 ਅੱਜ ਦਾ ਐਂਡ ਹੋ ਗਿਆ ਆ। ਜਿੱਦਾਂ ਕਹਾਵਤ ਹੈ ਨਾ ਇੱਕ, ਪਿੱਪਲ ਦੇ ਪੱਤਿਆ ਵੇ ਕਾਹਤੋਂ ਖੜ ਖੜ ਲਾਈ ਆ, 'ਝੜ ਗੇ ਪੁਰਾਣੇ ਰੁੱਤ ਨਵਿਆਂ ਦੀ ਆਈ ਆ। ਤੇ ਕੱਲ੍ਹ ਨਵਾਂ ਸਾਲ, ਨਵੀਂ ਰੁੱਤ ਔਰ ਨਵਾਂ ਦਿਨ, ਸਾਲ ਦਾ ਪਹਿਲਾ 1 ਜਨਵਰੀ ਹੈ ਨਾ, 2025 ਚੜ੍ਹ ਜਾਣਾ ਹੈ। ਤੇ ਸਾਰਿਆਂ ਲਈ ਖੁਸ਼ੀਆਂ ਭਰੀਆਂ ਲੈ ਕੇ ਆਵੇ ਦਿਨ ਇਹ ਤੇ ਵਧੀਆ ਹੋਵੇ ਹੈ ਨਾ। ਬੁੱਧਵਾਰ ਤੇ ਅੱਜ ਹੈਗਾ ਮੰਗਲਵਾਰ। ਤੇ ਦੇਖੋ ਜੀ, ਦੁਪਹਿਰ ਦੇ ਹੁਣ ਸਾਡੇ ਹਵੇਲੀ ਦੇ ਕੰਮ ਕਾਰ ਸ਼ੁਰੂ ਹੋ ਗਏ ਆ।
ਕੱਲ੍ਹ ਬਣਾਇਆ ਸੀ ਮੈਂ ਸਾਗ, ਤੇ ਚਲੋ ਸਾਗ ਖੈਰ ਹੈਗਾ, ਤੜਕਾ ਲਾ ਕੇ ਖਾਈ ਜਾਣਾ ਉਹੀ ਨਾ, ਤੇ ਵਧੀਆ ਆ। ਤੇ ਅੱਜ ਬਹੁਤ ਠੰਡ ਜ਼ਿਆਦਾ ਤੇ ਮੈਂ ਆਪਣਾ ਸਿਰ ਨੰਗਾ ਨਹੀਂ ਰੱਖ ਸਕਦੀ ਹੈਗੀ, ਕਿਉਂਕਿ ਸਿਰ ਨੰਗਾ ਰੱਖੋ ਤੇ ਠੰਡ ਲੱਗ ਜਾਂਦੀ ਆ, ਤੇ ਸਿਰ ਦੀ ਦਿਮਾਗ 'ਚ ਠੰਡ ਲੱਗੀ ਤਾਂ ਬਹੁਤ ਸਹੀ ਨਹੀਂ ਹੈਗਾ। ਮੈਂ ਇੱਕਦਮ ਸਿਰ ਨੰਗਾ ਆਪਣਾ ਕਰ ਹੀ ਨਹੀਂ ਸਕਦੀ ਤੇ ਮੇਰੀ ਮਜਬੂਰੀ ਆ। ਤੇ ਇੱਦਾਂ। ਹਾਂ, ਪਾਉਂਦੇ ਪੱਠੇ ਤੈਨੂੰ ਪਾਉਂਦੇ ਆ, ਸਬਰ ਕਰ ਸਬਰ, ਪਾਉਂਦੇ ਆ ਪੱਠੇ। ਤੇ ਆਪਾਂ ਆਪਣੇ ਘਰਾਂ 'ਚ ਸਾਰੇ ਸਵਸਥ ਹੋਵੋਗੇ, ਮਸਤ ਹੋਵੋਗੇ, ਹੈ ਨਾ। ਤੇ ਜਦੋਂ ਬੱਚੇ ਕਹਿੰਦੇ ਆਂਟੀ ਤੁਹਾਨੂੰ ਅਸੀਂ ਦੇਖਦੇ ਹਾਂ ਵਲੋਗ 'ਚ, ਹੈ ਨਾ, ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਆ ਵੀ ਚਲੋ ਬੱਚੇ ਵੀ ਦੇਖਦੇ ਆ ਮੇਰੇ ਬਲੌਗ ਨੂੰ, ਪਸੰਦ ਕਰਦੇ ਆ। ਤੇ ਹੋਰ ਅਸੀਂ ਲਾਈਵ ਵਿੱਚ ਆਉਂਦੇ ਹੁੰਦੇ ਹਾਂ ਤੇ ਸ਼ਾਮ ਨੂੰ 8 ਤੱਕ ਹੁੰਦਾ, 7 ਵਜੇ ਤੋਂ ਲੈ ਕੇ। ਸਾਡੇ ਬੰਗਿਆਂ ਤੋਂ ਸਾਡੇ ਦੀਦੀ ਹੋਣੀ ਤੇ ਹੋਰ ਦਿੱਲੀ ਤੋਂ ਬਹੁਤ ਦੂਰੋਂ ਦੂਰੋਂ ਸਾਨੂੰ ਮਤਲਬ ਸਾਡੇ ਲਾਈਵ ਵਿੱਚ ਆਉਂਦੇ ਸਾਡੇ ਭੈਣ ਭਰਾ, ਤੇ ਸਾਨੂੰ ਬਹੁਤ ਜ਼ਿਆਦਾ ਮਤਲਬ ਪਿਆਰ ਕਰਦੇ ਆ ਨਾ, ਸੋਹਣੇ ਸੋਹਣੇ ਕਮੈਂਟ ਕਰਦੇ ਆ ਤੇ ਸੋਹਣਾ ਲੱਗਦਾ ਸਾਨੂੰ ਵੀ ਨਾ, ਜਦੋਂ ਮਤਲਬ ਨਵੇਂ ਤੋਂ ਨਵੇਂ ਸਾਡੇ ਨਾਲ ਜੁੜਦੇ ਆ ਤੇ ਠੀਕ ਲੱਗਦਾ ਹੈ ਨਾ। ਤੇ ਸਾਨੂੰ ਉਹਨਾਂ ਬਾਰੇ ਪਤਾ ਨਹੀਂ ਹੁੰਦਾ ਤੇ ਉਹਨਾਂ ਨੂੰ ਚਲੋ ਸਾਡੇ ਬਾਰੇ ਪਤਾ ਹੁੰਦਾ, ਦੇਖਦੇ ਰਹਿੰਦੇ ਸਾਡੇ ਵਲੋਗ ਨਾ, ਤੇ ਇਹ ਬਹੁਤ ਵੱਡੀ ਗੱਲ ਆ ਤੇ ਪਤਾ ਲੱਗਦਾ ਰਹਿੰਦਾ ਆ ਤੇ ਵਧੀਆ ਗੱਲ ਆ। ਤੇ ਦੇਖੋ ਜੀ, ਘੜੀ ਦਾ ਕੋਈ ਨਹੀਂ ਪਤਾ ਹੈਗਾ ਕੀ ਹੋ ਜਾਣਾ ਆ, ਕੀ ਨਹੀਂ ਹੋਣਾ ਹੈਗਾ। ਤੇ ਚੰਗੇ ਭਲੇ ਬਸ ਬੰਦੇ ਜਾ ਰਹੇ ਆ, ਹੈ ਨਾ। ਚਲੋ ਜਾਣਾ ਤਾਂ ਸਭ ਨੇ ਹੀ ਆ ਨਾ ਆਪੋ ਆਪਣੇ ਟਾਈਮ ਦੇ ਨਾਲ, ਤੇ ਹਮੇਸ਼ਾ ਬੰਦੇ ਦੀ ਲੋੜ ਹੁੰਦੀ। ਸਾਡੇ ਵੀ ਸਵੇਰੇ ਡੈਥ ਹੋ ਗਈ ਇੱਕ ਬੰਦੇ ਦੀ, ਤੇ ਖੈਰ ਲੋੜ ਤਾਂ ਸਦਾ ਹੀ ਬੰਦੇ ਦੀ ਆ। ਤੇ ਜਿਹੜਾ ਨਵਾਂ ਸਾਲ ਉਹ ਵੀ ਕਿਸੇ ਮਤਲਬ ਕਰਮ ਵਾਲੇ ਨੂੰ ਚੰਗਾ ਚੜ੍ਹਦਾ, ਨਹੀਂ ਤਾਂ ਬਸ ਇੱਦਾਂ ਹੀ ਆ ਤੇ ਔਖਾ ਹੀ ਆ। ਦੇਖੋ ਅੱਜ ਕੱਲ੍ਹ ਨਾ ਪਸ਼ੂਆਂ ਦਾ ਬਹੁਤ ਔਖਾ ਠੰਡ ਵਿੱਚ, ਨਾ ਇਹਨਾਂ ਨੂੰ ਬਾਹਰ ਕੱਢ ਸਕਦੇ ਹਾਂ ਤੇ ਅੰਦਰ ਵੀ ਰਹਿਣਾ ਤੇ ਵੀ ਠੰਡ ਹੁੰਦੀ ਆ ਤੇ ਬਹੁਤ ਮੁਸ਼ਕਲ ਹੋ ਜਾਂਦਾ ਆ। ਚਲੋ ਖੈਰ ਤੇ ਚੱਲੀ ਜਾਣਾ ਤੇ ਵਧੀਆ ਆ। ਹੋਰ ਦੇਖਦੇ ਆ ਘਰ ਦੇ ਕੰਮ ਕਾਰ ਹੁਣ ਜਿਹੜੇ ਰਹਿੰਦੇ ਆ। ਤੇ ਮੈਨੂੰ ਲੱਗਦਾ ਵੀ ਰਾਣੀ ਆਉਣ ਵਾਲੀ, ਸਾਡੇ ਹਰ ਸਾਲ ਆਉਂਦੀ ਹੁੰਦੀ ਆ ਆਲੂ ਲੈ ਕੇ ਤੇ ਆਲੂ ਦੇ ਜਾਂਦੀ ਹੁੰਦੀ ਆ ਤੇ ਚੰਗੀ ਆ। ਜੇ ਫਿਰ ਮਤਲਬ ਕੋਈ ਕੱਪੜਾ ਮੈਂ ਹੋਵੇ ਨਾ, ਮਤਲਬ ਨਹੀਂ ਪਾਉਣਾ ਜਾਂ ਕਿੱਦਾਂ ਵੀ, ਕੱਪੜੇ ਵੈਸੇ ਨਵੇਂ ਹੁੰਦੇ ਆ, ਮੈਂ ਫਿਰ ਦੇ ਦਿੰਦੀ ਹੁੰਦੀ ਹਾਂ ਤੇ ਬੜੀ ਖੁਸ਼ ਹੁੰਦੀ ਆ। ਨਾਲ ਇੱਕ ਕੁੜੀ ਆਉਂਦੀ ਹੁੰਦੀ ਉਹਦੀ ਤੇ ਵਧੀਆ ਗੱਲ ਆ। ਚਲੋ ਜੀ, ਹੈਲਪ ਕਰਨੀ ਚਾਹੀਦੀ ਆ ਆਪਾਂ ਨੂੰ ਨਾ ਕਿਸੇ ਗਰੀਬ ਗੁਰਬੇ ਦੀ, ਤੇ ਅਗਲਾ ਅਸੀਸਾਂ ਦਿੰਦਾ ਆ। ਤੇ ਇੱਦਾਂ ਆ। ਚਲੋ ਦੇਖਦੇ ਹਾਂ, ਮੈਨੂੰ ਲੱਗਦਾ ਆਈ ਗਈ ਹੋਣੀ ਆ, ਹੁਣ ਲੈ ਲਈ ਆਲੂ ਤੋਂ ਹੁਣ। ਤੇ ਆਲੂ ਵੈਸੇ ਖਾਈਦੇ ਘੱਟ ਆ, ਪਰ ਫਿਰ ਵੀ ਘਰ ਵਿੱਚ ਤਾਂ ਹੋਣੇ ਚਾਹੀਦੇ ਆ ਨਾ। ਚੀਜ਼ ਜ਼ਰੂਰ ਹੋਣੀ ਚਾਹੀਦੀ ਘਰ ਵਿੱਚ, ਖਾਓ ਚਾਹੇ ਨਾ ਖਾਓ ਜਾਂ ਕਿੱਦਾਂ ਵੀ ਹੈਗਾ ਨਾ। ਤੇ ਹੁਣ ਦੇਖਦੇ ਹਾਂ, ਮੈਨੂੰ ਲੱਗਦਾ ਆ ਗਈ ਹੋਣੀ ਆ ਘਰ।
ਹਾਂ, ਕਾਲਾ ਵੀ ਆ ਗਿਆ ਹੁਣ।
ਪੱਕੀ ਪਟਾਈ ਦੇ ਆਲੂ ਚਾਹੀਦੇ 25 ਕੁਇੰਟਲ।
ਆਲੂ ਸੋਹਣੇ ਤੇਰੇ ਰਾਣੀ।
ਹੈਂ?
ਤੈਨੂੰ ਦੇਖਦੇ ਸੀ ਅਸੀਂ, ਮੈਂ ਕਿਹਾ ਰਾਣੀ ਆਲੂ ਲੈ ਕੇ ਨਹੀਂ ਆਈ ਹੈਗੀ।
कोई नहीं, ले लेना।
ਇਹ ਮਾਰਚ ਪੱਟ ਹੁੰਦੀ ਆ, 25 ਕੁਇੰਟਲ ਚਾਹੀਦੇ ਆਪਾਂ ਜੋਤੀ ਦੇ। ਹਾਂ, ਆਹ ਆਹ ਸਾਈਜ਼ ਹੋਵੇ, ਇਹ ਆਹ ਸਾਈਜ਼।
ਅਭੀ ਵਾਸਤੇ ਕਹਿੰਦੇ ਹੋਣੇ ਨਾ।
ਹੈਂ?
सरदार को पता करना पड़ेगा।
ਦੱਸੀ ਤੇ।
ਚੱਲ ਤੋਲ ਫੇਰ ਇਹਨੂੰ।
ਕੀ ਭਾਅ ਦਿੰਦੇ ਹੁੰਦੇ ਆ?
100 ਦਾ 6।
ਨਹੀਂ, ਨਹੀਂ, ਪੱਕੀ ਪਟਾਈ ਵਾਲੇ।
ਅਜੇ ਕੀ ਪਤਾ, अब की बार तो आलू ਦਾ रेट अभी बहुत ज्यादा हैगा अब की बार।
20 ਕੁਇੰਟਲ ਲੈਣੇ ਆ।
पक्की पत्ती, फिर भी की पता, कच्ची पटाई का भी बहुत रेट है। अगला साल तो इस टाइम में कट बहुत रेट था आलू का।
ਅੱਛਾ।
अब की बार बहुत महंगाई।
1400 ਨੂੰ ਆ।
हैं?
ਇਹ ਨਹੀਂ, ਇਹ 1200 ਨੂੰ ਰਹਿ ਗਿਆ ਆ।
नहीं, नहीं।
ਨਹੀਂ, 1400 ਵਿਕ ਗਿਆ ਆ। 1200 ਰਹਿ ਗਿਆ ਹੁਣ। 2000 ਨੂੰ ਵਿਕਿਆ ਆ।
शुरू शुरू से तो 2500 क्विंटल बिकिया।
ਪੱਟ ਪੱਟ ਕੇ ਵੇਚੇ ਨਾ, ਹੁਣ ਪਰਸੋਂ ਵੇਚੇ ਆਲੂ ਦੇ।
ਆ ਲੈ ਲਈ ਸਾਰੇ ਵਾਲਾ ਆਲੂ।
ਜ਼ਿਆਦਾ ਇਹਨਾਂ ਨੇ ਕਾਲੇ ਖਾਂਦੇ ਹੁੰਦੇ ਆ। ਪੱਕੀ ਪਟਾਈ, ਕੱਚੀ
ਨਹੀਂ, 30, 50 ਦੇ ਲੈ ਲਈਏ।
ਉਹ 50 ਦੇ ਲੈ ਲਾ ਜੇ ਦਿੰਦੀ 50 ਦੇ। ਕਿੰਨੇ ਦੇ, ਕਿੰਨੇ ਆ?
ਰਾਣੀ, 50 ਦੇ ਕਰ ਦੇ ਮੇਰੀ ਭੈਣ, ਹੈਂ?
ਕਿੰਨੇ ਆ ਇਹ?
100 ਦੇ 6 ਕਹਿੰਦੀ ਆ, 50 ਦੇ ਕਰ ਦੇ। ਉਹਦਾ ਆਲੂ ਸੋਹਣੇ ਮੋਟੇ ਮੋਟੇ ਆ।
100 ਦੇ 6 ਕਿਲੋ? 15, 18 ਰੁਪਏ ਕਿਲੋ।
हाँ, अजे तो पटाई बंद हुआ है, अब देखो ना, पाँच दिहाड़ी के बाद पटाई फिर शुरू होगा।
ਪੱਟੀ ਆ, ਆਲੂ ਕੱਲ੍ਹ ਪੱਟ ਕੇ ਵੇਚੇ ਨਾ, ਆਲੂ ਜਿਹੜੇ ਆ ਉਹ 12।
ਕਿੰਨੇ? ਹਾਂ, 2 ਕਿਲੋ ਹੈ ਨਾ? ਨਹੀਂ, 2 ਕਿਲੋ ਨਾ?
नहीं, 2.5 ਕਿਲੋ।
ਅੱਛਾ, ਢਾਈ ਆ। ਕਰ ਦੇ ਫਿਰ। ਆਲੂ ਵੈਸੇ ਘੱਟ ਹੀ ਖਾਈ ਦੇ ਅਸੀਂ, ਦਾਲਾਂ ਵਿੱਚ ਸਬਜ਼ੀਆਂ, ਸਾਗ ਸੂਗ, ਸਾਗ ਜ਼ਿਆਦਾ ਖਾਂਦੇ ਆਂ ਅਸੀਂ।
ਹੁਣ ਆਈ ਤੇ ਮੋੜਨਾ ਸੀਗਾ।
ਨਾ।
ਦੱਸੀ ਵੀ ਪੁੱਛ ਕੇ ਅੰਦਰ ਆਈ ਨਾ, 20 ਕੁਇੰਟਲ ਆਲੂ ਲੈਣੇ ਆ ਕੱਚੀ ਪਟਾਈ, ਮੋਟੇ ਨਹੀਂ ਲੈਣੇ।
ਨਾ।
ਆਹ ਸਾਈਜ਼ ਲੈਣਾ ਆ।
ਬੀ ਵਾਸਤੇ ਹੈ ਨਾ।
ਕਿਹੜਾ ਗੱਲ ਆ?
ਆ ਲੈ ਚ ਪਾ ਦੇ।
पुखराज सुपर सुपर 6।
ਲੈ।
ਕਿਹੜਾ?
सुपर 6 लगाता है, पुखराज लगाता है ज्यादा।
ਸੁਪਰ 6 ਕਿਹੜਾ ਆ ਗਿਆ?
ਹਾਂ।
ਨਵਾਂ ਕੋਈ?
हाँ, नवा।
ਨਵਾਂ ਬੀ ਆਇਆ ਹੋਣਾ ਕੋਈ ਨਾ।
ਚੱਲ ਪੁਖਰਾਜ ਹੀ ਪੁੱਛ ਦਈਂ।
ज्योति तो अब कट लगाता है।
ਤੇ ਜੋਤੀ ਤੋਂ ਲੈ ਲਾਂਗੇ, ਵੱਖਰਾ ਲੈ ਲਾਂਗੇ ਲੈ ਕੇ।
ਠੀਕ ਹੈ।
कुछ नहीं करेगा।
ਚੱਲ ਕਰ ਦੇ, ਤੈਨੂੰ ਬਹੁਤ ਹੈ, ਖਾ ਕੇ ਫਿਰ ਲੈ ਲਾਂਗੇ ਹੋਰ ਨਾ, ਤੂੰ ਆਉਣਾ ਹੀ ਮੁੜ ਕੇ ਹੁਣ?
नहीं, नहीं।
ਨਹੀਂ ਕਹਿੰਦੇ।
कोई पता नहीं, 20 दिन में आते हैं कि 15 दिन पर आते हैं।
ਸਹੀ ਗੱਲ ਆ, ਆਲੂ ਸੋਹਣੇ ਆ, ਪਰੌਂਠੇ ਪਕਾ ਲਓ, ਸਬਜ਼ੀ ਬਣਾ ਲਓ ਉਹਦੀ, ਓਕੇ ਹੋ ਜਾਣਾ।
और 10-15 किलो अड्डे 'ਚ है।
ਅੱਛਾ, ਅੱਛਾ, ਹੁਣ ਨਾਲ ਕੁੜੀ ਨਹੀਂ ਲਿਆਂਦੀ ਅੱਜ?
ਕੁੜੀ ਉੱਥੇ ਆਲੂ ਪਾਸ।
ਅੱਛਾ, ਅੱਛਾ, ਕੋਲ ਹੈ ਉਹਨਾਂ ਦੇ, ਹੈ ਨਾ?
ਵਿਕ ਜਾਣੇ ਤੇਰੇ ਕੋਈ ਨਹੀਂ।
ਵਧੀਆ ਵਧੀਆ ਭਾਈ, ਮਿਹਨਤ ਕਰੋ ਹਨਾ ਆਪਣੀ।
ਹੁਣ ਚੱਲ ਗਿਆ ਮੈਂ ਬਹੁਤ ਦੂਰ, ਉਹਦੇ ਕਰਕੇ ਨਹੀਂ ਆਉਂਦਾ, ਆਪਰੇਸ਼ਨ ਵੀ ਹੋਇਆ, ਵਜ਼ਨ ਚੈੱਕ ਹੁੰਦਾ ਨਹੀਂ, ਆਲਮਪੁਰ ਅੱਡੇ 'ਚ ਨਹੀਂ ਰਹਿੰਦਾ।
ਬਹੁਤ ਮੁਸ਼ਕਲ ਹੈ ਨਾ।
ਸੁਰਖੇ ਚੱਲ ਗਿਆ, ਰਾਮਗੜ੍ਹ ਕੇ ਵਿੱਚ ਵਿਚਾਲੇ ਸੁਰਖਾ ਪਿੰਡ ਹੈ।
ਆਹੋ।
ਅੱਛਾ, ਉੱਥੇ ਸੁਰਖਾਂ ਚਲ ਗਈ ਹੁਣ ਨਾ।
ਉੱਥੇ ਰਹਿੰਦੇ।
ਹਾਂਜੀ, ਰਾਣੀ ਹੁਣ ਦੇ ਗਈ ਆਲੂ ਤੇ ਦੇਖੋ ਜੀ, ਹੁਣ ਮੈਂ ਰੱਖ ਲਏ ਇੱਥੇ ਟਰਾਲੀ 'ਚ, ਆਲੂ ਗੰਢੇ ਵਾਲੀ 'ਚ, ਤੇ ਕੁਛ ਮੈਂ ਰੱਖ ਲਏ ਅੰਦਰ, ਤੇ ਜਿੰਨੇ ਕੁ ਮਤਲਬ ਖਾਣੇ ਅੰਦਰ ਲਾਗੇ ਰੱਖ ਲਈਦੇ ਨਾ। ਤੇ ਦੇਖੋ ਜੀ, ਇਹ ਰਾਣੀ ਜਿਹੜੀ ਹੁੰਦੀ ਹੈਗੀ ਆ, ਜਿੱਦਾਂ ਕਹਿ ਲਓ ਵੀ ਹਰ ਸਾਲ ਸਾਡੇ ਆਉਂਦੀ ਆ ਇਹ, ਤੇ ਇਹਨੇ ਆਲੂ ਦੇ ਕੇ ਜਾਣੇ ਜਾਣੇ ਆ ਨਾ, ਹਰ ਸਾਲ ਆਉਣਾ ਆਉਣਾ ਇਹਨੇ। ਤੇ ਆਲੂ ਖੈਰ ਚਲੋ ਆਪਣੀ ਮਿਹਨਤ ਕਰਦੀ, ਚੁੱਕ ਕੇ ਲਿਆਉਂਦੀ ਅਗਲੀ ਹੈ ਨਾ, ਤੇ ਬੱਸਾਂ ਦਾ ਕਿਰਾਇਆ ਵੀ ਲੱਗ ਜਾਂਦਾ ਹੈ ਨਾ, ਤੇ ਇੱਦਾਂ ਹੋ ਜਾਂਦੀ ਆ। ਤਾਂ ਆਉਣਾ ਜ਼ਰੂਰ ਇਹਨੇ। ਤੇ ਚਲੋ ਵਧੀਆ ਗੱਲ ਹੈ, ਮਿਹਨਤ ਦੇਖੋ ਜੀ, ਅੱਜ ਕੱਲ੍ਹ ਦੇ ਠੰਡ ਦੇ ਸਮੇਂ ਵਿੱਚ ਮਿਹਨਤ ਕਰਨੀ ਬੜੀ ਔਖੀ ਆ, ਔਰ ਇਕੱਲੇ ਜਾਣਾ ਬਹੁਤ ਔਖਾ, ਜਿੱਦਾਂ ਕਹਿ ਲਓ ਸਿਰ 'ਤੇ ਭਾਰ ਰੱਖ ਕੇ ਲਿਜਾਣਾ ਆਲੂਆਂ ਦਾ, ਤੇ ਉਹ ਤਾਂ ਉਹ ਤੋਂ ਜ਼ਿਆਦਾ ਹੋ ਜਾਂਦੀ ਆ, ਤੇ ਇੱਦਾਂ ਹੋ ਜਾਂਦੀ ਆ। ਤੇ ਸਾਰੇ ਪਿੰਡ 'ਚ ਘੁੰਮਣਾ, ਤੇ ਆਈ ਸੀਗੀ ਤੇ ਹਰ ਸਾਲ ਆਉਂਦੀ। ਚਲੋ ਮੈਂ ਖੈਰ ਆਲੂ ਲੈ ਕੇ ਰੱਖ ਲਈਏ, ਤੇ ਆਲੂ ਲੈ ਲਏ ਆ। ਦੇਖੋ ਜੀ, ਅੱਜ ਹੈਗਾ ਸਾਲ ਦਾ, ਜਿੱਦਾਂ ਕਹਿ ਲਓ ਲਾਸਟ ਵਾਲਾ ਦਿਨ ਹੈ ਨਾ, ਤੇ ਜਿਹੜਾ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ, ਸੋਹਣਾ ਆਵੇ, ਸਭ ਨੂੰ ਖੁਸ਼ੀਆਂ ਖੁਸ਼ੀਆਂ ਬਸ ਆਉਣ ਨਾ ਸਾਰੇ ਸਾਲ ਵਿੱਚ, ਤੇ ਬਸ ਖੁਸ਼ੀਆਂ ਵਾਲੇ ਬਸ ਸਾਲ ਲੰਘੇ, ਵਧੀਆ ਹੋਵੇ ਹੈ ਨਾ। ਬਸ ਮੇਰੀ ਤਾਂ ਇਹੀ ਦੁਆ ਆ ਤੇ ਮੇਰੀ ਇਹ ਅਰਦਾਸ ਹੈ, ਇਹੀ ਮੇਰੀ ਬੇਨਤੀ ਸਾਰਿਆਂ ਨੂੰ, ਵਾਹਿਗੁਰੂ ਖੁਸ਼ ਰੱਖੇ ਹੈ ਨਾ, ਜੋ ਵੀ ਦੁੱਖ ਦਲਿੱਦਰ ਆ ਤੇ ਸਭ ਖਤਮ ਕਰੇ ਸੱਚੇ ਪਾਤਸ਼ਾਹ, ਤੇ ਉਹਨਾਂ ਦੀ ਤੰਦਰੁਸਤੀ ਦੇਵੇ ਸਾਰਿਆਂ ਨੂੰ ਹੈ ਨਾ, ਤੇ ਆਪਸ ਵਿੱਚ ਸਲੂਕ ਹੋਣ ਤੇ ਵਧੀਆ ਹੋਵੇ ਦਿਨ, ਕੱਲ੍ਹ ਦਾ ਦਿਨ ਹੈ ਨਾ। ਤੇ ਇੱਦਾਂ ਕੱਲ੍ਹ ਹੋ ਜਾਣਾ 2025 ਹੈ ਨਾ, ਤੇ ਕੱਲ੍ਹ ਫਿਰ 2025 ਨੂੰ ਮਿਲਾਂਗੇ। ਅੱਜ ਹੋ ਗਿਆ ਲਾਸਟ। ਦੇਖੋ ਜੀ, ਅੱਗੇ ਬੜਾ ਚਾਅ ਹੁੰਦਾ ਸੀਗਾ ਵੀ ਮਤਲਬ ਨਵੇਂ ਸਾਲ ਦਾ ਪ੍ਰੋਗਰਾਮ ਹੁੰਦਾ ਹੁੰਦਾ ਸੀਗਾ, ਤੇ ਹੁਣ ਤੇ ਖੈਰ ਪਤਾ ਲੱਗਦਾ ਨਹੀਂ ਕਿਹੜੇ ਵੇਲੇ ਸਾਲ ਲੰਘ ਜਾਂਦੇ ਆ ਤੇ ਕਿਹੜੇ ਵੇਲੇ ਨਵਾਂ ਸਾਲ ਲੰਘ ਜਾਂਦਾ ਆ, ਤੇ ਬਸ ਇੱਦਾਂ ਹੀ ਟਾਈਮ ਲੰਘ ਜਾਂਦਾ। ਹੁਣ ਉਹ ਚਾਅ ਨਹੀਂ ਰਹੇ ਹੈਗੇ ਤੇ ਬਹੁਤ ਫਰਕ ਪੈ ਗਿਆ ਟਾਈਮ ਟਾਈਮ ਨਾਲ ਹੈ ਨਾ। ਤੇ ਇੱਦਾਂ ਹੋ ਜਾਂਦੀ ਆ। ਤੇ ਧੁੱਪ ਅੱਜ ਵੀ ਨਹੀਂ ਨਿਕਲੀ ਹੈਗੀ ਤੇ ਠੰਡ ਬਹੁਤ ਵਧੀਆ ਆ ਰਹੀ ਆ। ਤੇ ਥੋੜ੍ਹੀ ਧੁੱਪ ਦੇ ਨਾਲ ਥੋੜ੍ਹੀ ਠੰਡ ਘੱਟ ਜਾਂਦੀ ਹੈ ਨਾ, ਚਲੋ ਧੁੱਪ ਸੇਕ ਲਈਦੀ ਆ ਤੇ ਬਹੁਤ ਫਰਕ ਪੈ ਜਾਂਦਾ ਧੁੱਪ ਦੇ ਨਾਲ ਹੈ ਨਾ। ਤੇ ਅੱਜ ਧੁੱਪ ਨਹੀਂ ਨਿਕਲਣੀ ਮੇਰੇ ਖਿਆਲ। ਤੇ ਹੁਣ ਹਫ਼ਤਾ ਭਰ ਖੈਰ ਲੋਹੜੀ ਤੱਕ ਹੁਣ ਠੰਡ ਪਊਗੀ ਇੱਦਾਂ ਹੀ, ਤੇ ਲੋਹੜੀ ਦਾ ਮਹੀਨਾ ਬਸ ਚੜ੍ਹ ਗਿਆ ਜੀ ਅੰਗਰੇਜ਼ੀ ਹੈ ਨਾ। ਤੇ ਬਸ ਅੱਜ ਹੋ ਗਈ ਆ 31 ਦਸੰਬਰ ਹੈ ਨਾ, ਤੇ ਦਿਨੋਂ ਦਿਨ ਹੀ ਪਤਾ ਲੱਗਣਾ ਨਹੀਂ ਕਿਹੜੇ ਵੇਲੇ ਲੋਹੜੀ ਆ ਗਈ ਹੈ ਨਾ। ਪਰ ਲੋਹੜੀ ਵੀ ਐਤਕੀਂ ਕਿਸੇ ਕਰਮ ਵਾਲੇ ਨੂੰ ਵਧੀਆ ਆਊਗੀ, ਨਹੀਂ ਤਾਂ ਨਹੀਂ ਹੈ ਨਾ। ਤੇ ਅੱਗੇ ਉਸ ਵਾਹਿਗੁਰੂ ਦੀ ਮਰਜ਼ੀ ਹੈ ਨਾ, ਜੋ ਹੋਣਾ ਪਰਮਾਤਮਾ ਨਾ।
ਤੇ ਸਵੇਰੇ ਕੱਪੜੇ ਮੈਂ ਧੋ ਲਏ ਸੀਗੇ। ਤੇ ਦੇਖੋ ਜੀ, ਕੱਪੜੇ ਤਾਂ ਧੋਣੇ ਪੈਂਦੇ ਆ, ਜਿੱਦਾਂ ਮਰਜ਼ੀ ਠੰਡ ਹੋਵੇ, ਗਰਮੀ ਹੋਵੇ, ਜਿੱਦਾਂ ਮਰਜ਼ੀ ਮੌਸਮ ਹੋਵੇ ਨਾ। ਤੇ ਜਿਹੜਾ ਕੱਪੜਿਆਂ ਦਾ ਕੰਮ ਆਪਾਂ ਨੂੰ, ਦੇਖੋ ਧੁੱਪ ਹੈ ਨਹੀਂ ਤੇ ਬੱਦਲਵਾਈ ਹਵਾ ਚੱਲਦੀ ਆ, ਤੇ ਜਿਹੜੀ ਹਵਾ ਆ ਇਹ ਠੰਡ ਕਰਦੀ ਆ, ਹਵਾ ਨਾਲ ਠੰਡ ਹੋ ਜਾਂਦੀ ਆ। ਤੇ ਧੁੱਪੇ ਬਹਿਣ ਨੂੰ ਵੀ ਜੀਅ ਕਰਦਾ ਵੀ ਧੁੱਪੇ ਬੈਠੀਏ ਹੈ ਨਾ, ਜੇ ਧੁੱਪ ਨਿਕਲੇ ਤਾਂ ਫੇਰ ਹੀ ਬੈਠੇ। ਤੇ ਧੁੱਪ ਨੇ, ਠੰਡ ਨੇ ਹੈ ਨਾ। ਹਾਂਜੀ, ਧੁੱਪ ਸੇਕਣ ਨੂੰ ਬੈਠੇ ਆ ਪਰ ਧੁੱਪ ਲੱਗਦੀ ਨਹੀਂ ਹੈਗੀ, ਤੇ ਜੋ ਉਹਦੀ ਉੱਪਰ ਵਾਲੇ ਦੀ ਮਰਜ਼ੀ ਹੈ ਨਾ। ਤੇ ਠੰਡੀ ਠੰਡੀ ਹਵਾ ਚੱਲਣ ਡਈ ਆ। ਸਾਰੇ ਆਪੋ ਆਪਣੇ ਘਰਾਂ ਵਿੱਚ ਆ। ਤੇ ਚਲੋ ਖੈਰ, ਟਾਈਮ ਟਾਈਮ ਦੀ ਗੱਲ ਆ। ਜਦੋਂ ਧੁੱਪ ਹੁੰਦੀ ਆਪਾਂ ਨੂੰ ਫੇਰ ਵੀ ਨਹੀਂ ਹੁੰਦਾ, ਹਾਂ ਧੁੱਪ ਲੱਗੀ ਹੈ, ਸਾਨੂੰ ਧੁੱਪੇ ਬਹਿ ਨਹੀਂ ਹੁੰਦਾ ਨਾ। ਇਹ ਜਿੰਦੀ ਜਾਨ ਨੂੰ ਕਿਸੇ ਤਰ੍ਹਾਂ ਚੈਨ ਨਹੀਂ ਆਉਂਦਾ ਹੈਗਾ। ਦੇਖੋ ਜੀ, ਸਾਲ ਦਾ ਲਾਸਟ ਇਹ ਦਿਨ ਆ ਨਾ, ਤੇ ਸਾਲ ਦਾ ਪਤਾ ਨਹੀਂ ਕਿਹੜੇ ਵੇਲੇ ਖਤਮ ਹੋ ਜਾਂਦੇ ਆ ਨਾ, ਤੇ ਨਹੀਂ ਪਤਾ ਲੱਗਦਾ ਦਿਨਾਂ ਦਾ ਕੁਛ ਵੀ। ਤੇ ਜਿਹੜਾ ਜੋ ਸਾਲ ਵਿੱਚ ਹੋ ਜਾਂਦਾ ਹੁੰਦਾ ਉਹੀ ਛੱਡ ਦਿਆ ਕਰੋ, ਉਹ ਗੱਲ ਨਵੇਂ ਸਾਲ 'ਚ ਨਾ ਕਰਿਆ ਕਰੋ ਜੀ। ਆਪਣੇ ਆਪ ਨੂੰ ਚੇਂਜ ਕਰੋ ਜੀ, ਇੱਥੇ ਘੜੀ ਦਾ ਕੋਈ ਪਤਾ ਨਹੀਂ ਹੈਗਾ। ਤੇ ਜਿਨ੍ਹਾਂ ਦੇ ਮਤਲਬ ਸਾਡੇ ਵਲੋਗ ਜਿਹਨਾਂ ਨੂੰ ਨਹੀਂ ਪਸੰਦ ਆਉਂਦੇ ਹੈਗੇ, ਉਹਨਾਂ ਦਾ ਵੀ thank you. ਉਹਨਾਂ ਦਾ ਵੀ ਵਾਹਿਗੁਰੂ ਲੰਬੀ ਲੰਬੀ ਉਮਰ ਕਰੇ ਹੈ ਨਾ, ਉਹਨਾਂ ਨੂੰ ਤਰੱਕੀਆਂ ਦੇਵੇ, ਖੂਬ ਤਰੱਕੀਆਂ ਦੇਵੇ। ਜਿਹੜੇ ਸਾਡੇ ਵਲੋਗ ਨੂੰ ਪਸੰਦ ਨਹੀਂ ਕਰਦੇ ਹੈਗੇ, ਜਿਹੜੇ ਪਸੰਦ ਕਰਦੇ ਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਨਾ। ਤੇ ਜਿਹੜੇ ਸਾਡੇ ਲਾਈਵ ਵਿੱਚ ਆਉਂਦੇ ਆ ਤੇ ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ। ਤੇ ਸਾਡੇ ਲਾਈਵ ਵਿੱਚ ਟਾਈਮ ਕੱਢ ਕੇ ਆਉਂਦੇ ਆ ਤੇ ਸਾਡੇ ਨਾਲ ਗੱਲਾਂ ਬਾਤਾਂ ਕਰਦੇ ਆ। ਸਾਨੂੰ ਐਂ ਲੱਗਦਾ ਵੀ ਸਾਡੇ ਪਰਿਵਾਰ ਚੋਂ ਹੀ, ਸਾਨੂੰ ਨਹੀਂ ਲੱਗਦਾ ਸਾਡੇ ਸਬਸਕ੍ਰਾਈਬਰ ਆ, ਸਾਡੇ ਵਿਊਅਰ ਆ ਨਾ, ਤੇ ਸਾਨੂੰ ਬਿਲਕੁਲ ਨਹੀਂ ਫੀਲ ਹੁੰਦਾ ਹੈਗਾ, ਸਾਨੂੰ ਆਪਣੇ ਲੱਗਦੇ ਆ। ਕਿ ਜਿੱਦਾਂ ਕਹਿੰਦੇ ਹੁੰਦੇ ਨਾ, ਖੂਨ ਦੇ ਰਿਸ਼ਤੇ ਨਾਲੋਂ ਵੱਧ ਜਿਹੜੇ ਪਿਆਰ ਦੇ ਰਿਸ਼ਤੇ ਹੁੰਦੇ ਆ ਉਹ ਪਿਆਰੇ ਹੁੰਦੇ ਨਾ, ਉਹ ਹਿਸਾਬ ਹੋ ਜਾਂਦਾ ਵੀ ਸਾਨੂੰ ਕੋਈ ਦੂਰ ਦੇ ਨਹੀਂ ਲੱਗਦੇ ਹੈਗੇ, ਸਾਨੂੰ ਸਿਰਫ ਆਪਣੇ ਨੇੜੇ ਦੇ ਲੱਗਦੇ ਬਹੁਤ ਜ਼ਿਆਦਾ ਨਾ। ਸਾਨੂੰ ਕਮੈਂਟ ਸੋਹਣਾ ਕਰਦੇ ਆ, ਵੀਡੀਓ 'ਤੇ ਕਮੈਂਟ ਕਰਦੇ ਆ ਤੇ ਫਿਰ ਸਾਨੂੰ ਕਰਦੇ ਆ, ਲਾਈਵ 'ਤੇ ਕਰਦੇ ਆ, ਸੋਹਣੀ ਗੱਲਾਂ ਕਰਦੇ ਨਾ। ਸਾਡੇ ਮਤਲਬ ਕਈ ਪਿੰਡ ਦੇ ਵੀ ਹੈਗੇ ਆ, ਸੋਹਣਾ ਕਮੈਂਟ ਕਰਦੇ ਆ, ਪਰ ਜਿਨ੍ਹਾਂ ਨੂੰ ਵੀ ਮੈਂ ਕਿਹਾ ਸੀ ਉਹ ਚਲੋ ਖੈਰ ਉਹਨਾਂ ਦਾ ਵੀ ਧੰਨਵਾਦ ਹੈ ਨਾ। ਤੇ ਜਿਹੜੇ ਮਤਲਬ ਗਲਤ ਕਮੈਂਟ ਕਰਦੇ ਸੀਗੇ ਤੇ ਉਹ ਵੀ ਸਮਝ ਗਏ ਹੋਣਗੇ ਵੀ ਮੈਂ ਕਿਹਾ ਕਿਹਨਾਂ ਨੂੰ ਸੀਗਾ। ਖੈਰ ਉਹ ਵੀ ਸਮਝਦਾਰ ਆ, ਉਹਨਾਂ ਲਈ ਵੀ ਜਾਣੀ ਹੈਪੀ ਨਿਊ ਈਅਰ, ਉਹਨਾਂ ਨੂੰ ਵੀ ਵਾਹਿਗੁਰੂ ਤਰੱਕੀਆਂ ਦੇਵੇ, ਤੰਦਰੁਸਤੀਆਂ ਦੇਵੇ ਉਹਨਾਂ ਨੂੰ ਵੀ ਹੈ ਨਾ। ਚਲੋ ਇਨਸਾਨ ਤੋਂ ਗਲਤੀਆਂ ਹੋ ਜਾਂਦੀਆਂ ਨੇ, ਇਨਸਾਨ ਤਾਂ ਗਲਤੀਆਂ ਦਾ ਪੁਤਲਾ ਹੈ ਨਾ। ਤੇ ਇਹ ਗੱਲ ਆ। ਤੇ ਤੁਸੀਂ ਆਪਣੇ ਗਿਲੇ ਸ਼ਿਕਵੇ ਸਭ ਇਸੇ ਸਾਲ 'ਚ ਭੁਲਾ ਦਿਓ। ਕੱਲ੍ਹ ਨਵਾਂ ਸਾਲ ਆ ਤੇ ਨਵਾਂ ਦਿਨ ਆ ਤੇ ਨਵੀਂ ਸਵੇਰ ਆ, ਤੇ ਫਿਰ ਕੱਲ੍ਹ 2025 'ਚ ਮਤਲਬ ਤੁਹਾਨੂੰ ਆਹ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਹੈ ਨਾ। ਤੁਸੀਂ ਆਹ ਸਾਲ ਨੂੰ ਅਲਵਿਦਾ ਸਾਰਿਆਂ ਦਾ ਹੈ ਨਾ, ਦੂਰ ਬੈਠੇ ਨੇੜੇ ਬੈਠੇ ਸਾਰੇ ਸਾਰੇ। ਤੇ ਲੱਗਦਾ ਚਮਕਾਰਾ ਮਾੜਾ ਲੱਗਣ ਲੱਗਾ ਧੁੱਪ ਦਾ, ਪਰ ਫਿਰ ਵੀ ਬੱਦਲਾਂ ਮੂਹਰੇ ਸੂਰਜ ਆ ਜਾਂਦਾ ਤੇ ਨਹੀਂ ਧੁੱਪ ਲੱਗਦੀ ਹੈਗੀ।
ਤੇ ਧੁੰਦ ਬਹੁਤ ਦੂਰ ਦੂਰ ਤੱਕ ਆ ਤੇ ਵੀਡੀਓ ਲੰਬੀ ਹੋ ਜਾਣੀ ਆ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੇ ਵਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਤੇ ਕਈ ਮੇਰੇ ਜਿਹੜੇ ਜ਼ਿਆਦਾ ਨੇੜਿਓਂ ਨਾ, ਜ਼ਿਆਦਾ ਸਬਸਕ੍ਰਾਈਬ ਮੇਰੇ ਵਧੀਆ, ਤੇ ਉਹ ਸਾਰੇ ਵਧੀਆ ਮਤਲਬ, ਤੇ ਸਾਡੀ ਵੀਡੀਓ ਪਸੰਦ ਕਰਦੇ ਆ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਸਾਡੇ ਵਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ। Sat Shree Akal ਸਾਰਿਆਂ ਨੂੰ, ਓਕੇ ਬਾਈ ਜੀ, 2024 ਅਲਵਿਦਾ, ਬਾਏ ਬਾਏ ਜੀ। ਓਕੇ ਜੀ, ਓਕੇ।